ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਅੱਜ ਮੈਂ ਤੁਹਾਡੇ ਵਾਸਤੇ ਛੋਟੀ ਜਿਹੀ ਹੈਲਪ ਲੈ ਕੇ ਆਈ ਹਾਂ। ਛੋਟੀ ਵੀ ਕਹਿ ਲਓ, ਵੈਸੇ ਜਿਹੜੇ ਅਣਜਾਣ ਬਿਗਨਰਸ ਹੈ ਉਹਨਾਂ ਲਈ ਤਾਂ ਇਹ ਬਹੁਤ ਹੀ ਵੱਡੀ ਹੋਊਗੀ। ਦੇਖੋ, ਇੰਨਾ ਸਵੈਟਰ ਬਣਾ ਲਿਆ, ਕੁੰਡਾ ਡਿੱਗ ਪਿਆ। ਹੁਣ ਮੈਂ ਇੰਨਾ ਸਵੈਟਰ ਜਿਹੜਾ ਉਧੇੜੂੰਗੀ ਤਾਂ ਕੁੰਡਾ ਉਠਾਉਂਗੀ, ਠੀਕ ਹੈ, ਕਿਉਂਕਿ ਜਿਨ੍ਹਾਂ ਨੇ ਬੁਣਾਈ ਦਾ ਕੰਮ ਸ਼ੁਰੂ ਕੀਤਾ ਹੁੰਦਾ ਇਸੇ ਤਰ੍ਹਾਂ ਹੀ ਹੁੰਦਾ, ਕੁੰਡਾ ਡਿੱਗ ਪੈਂਦਾ ਤਾਂ ਜਿਹੜਾ ਆਪਾਂ ਇੰਨਾ ਸਵੈਟਰ ਆਪਾਂ ਨੂੰ ਉਧੇੜਨਾ ਪੈਂਦਾ। ਪਰ ਅੱਜ ਮੈਂ ਜਿਹੜੀ ਤੁਹਾਡੇ ਲਈ ਬਹੁਤ ਹੀ ਵਧੀਆ ਹੈਲਪ ਲੈ ਕੇ ਆਈ ਹਾਂ। ਦੇਖੋ, ਹੁਣ ਇਹ ਕੁੰਡਾ ਡਿੱਗਿਆ ਹੈ ਨਾ, ਇਸ ਤਰ੍ਹਾਂ ਦੇਖੋ ਉੱਪਰ ਇੰਨਾ ਸਵੈਟਰ ਬਣਿਆ ਹੋਇਆ, ਇਹ ਕੁੰਡਾ ਡਿੱਗ ਪਿਆ ਤੇ ਇਹਨੂੰ ਦੇਖੋ ਇਸ ਤਰ੍ਹਾਂ ਕਰੋਸ਼ੀਏ 'ਚ ਲੈ ਲੈਣਾ। ਹੁਣ ਅੱਗੇ ਆਪਾਂ ਨੂੰ ਇਹ ਥ੍ਰੈਡ ਦਿਖਾਈ ਦਿੰਦਾ ਇਸ ਤਰ੍ਹਾਂ, ਇਹ ਕੁੰਡੇ ਵਿੱਚ ਦੀ ਲੈ ਆਉਣਾ ਇਸ ਤਰ੍ਹਾਂ, ਠੀਕ ਹੈ। ਇਹ ਸਿੱਧੀ ਆਪਾਂ ਬੁਣਾਈ ਕਰ ਰਹੇ ਹਾਂ, ਇਸ ਲਈ ਇਸ ਤਰ੍ਹਾਂ ਉਠਾਵਾਂਗੇ। ਜੇਕਰ ਆਪਾਂ ਡਿਜ਼ਾਈਨ ਵਾਲੀ ਜਾਂ ਉਲਟੀ ਆ, ਉਹਦੇ ਵਿੱਚ ਉਸੇ ਤਰ੍ਹਾਂ ਕੁੰਡਾ ਉਠਾਇਆ ਜਾਂਦਾ। ਫਿਰ ਅਗਲਾ ਥ੍ਰੈਡ ਦਿਖਾਈ ਦੇ ਰਿਹਾ ਆਪਾਂ, ਦੇਖੋ ਕਰੋਸ਼ੀਏ ਉੱਪਰ ਇਸ ਤਰ੍ਹਾਂ ਲੈ ਕੇ ਇਸ ਤਰ੍ਹਾਂ, ਫਿਰ ਇਹ ਕੁੰਡੇ ਵਿੱਚ ਦੀ ਇਸ ਤਰ੍ਹਾਂ ਕੱਢ ਲੈਣਾ, ਦੇਖੋ, ਠੀਕ ਹੈ। ਫਿਰ ਅੱਗੇ ਇਸ ਤਰ੍ਹਾਂ ਅਗਲਾ ਥ੍ਰੈਡ ਲੈ ਕੇ ਕੁੰਡੇ ਵਿੱਚ ਦੀ ਇਸ ਤਰ੍ਹਾਂ ਕੱਢ ਲੈਣਾ। ਫਿਰ ਅਗਲਾ ਥ੍ਰੈਡ ਲੈ ਕੇ ਕੁੰਡੇ ਵਿੱਚ ਦੀ ਕੱਢ ਲੈਣਾ। ਫਿਰ ਅਗਲਾ ਥ੍ਰੈਡ ਲੈ ਕੇ ਕੁੰਡੇ ਵਿੱਚ ਦੀ ਕੱਢ ਲੈਣਾ ਇਸ ਤਰ੍ਹਾਂ। ਫਿਰ ਅਗਲਾ ਥ੍ਰੈਡ ਲੈ ਕੇ ਕੁੰਡੇ ਵਿੱਚ ਦੀ ਕੱਢ ਲੈਣਾ। ਫਿਰ ਅਗਲਾ ਥ੍ਰੈਡ ਲੈ ਕੇ ਕੁੰਡੇ ਵਿੱਚ ਦੀ ਕੱਢ ਲੈਣਾ। ਦੇਖੋ, ਇਸੇ ਤਰ੍ਹਾਂ ਕਰਦੇ ਹੋਏ ਆਪਾਂ ਕੁੰਡਾ ਉਠਾ ਲੈਣਾ। ਸਵੈਟਰ ਉਧੇੜਨ ਦੀ ਜਿਹੜੀ ਆਪਾਂ ਨੂੰ ਲੋੜ ਨਹੀਂ ਪੈਂਦੀ। ਜਿੰਨਾ ਚਾਹੇ ਨੀਚੇ ਕੁੰਡਾ ਇਸ ਤਰ੍ਹਾਂ ਡਿੱਗਿਆ ਹੋਵੇ, ਇਸੇ ਤਰ੍ਹਾਂ ਕੁੰਡਾ ਉਠਾਇਆ ਜਾ ਸਕਦਾ। ਦੇਖੋ, ਲਓ ਜੀ, ਹੁਣ ਆਪਾਂ ਇਹਨੂੰ ਪਾ ਲਾਂਗੇ ਸਿਲਾਈ ਉੱਪਰ ਤੇ ਅੱਗੇ ਆਪਾਂ ਆਪਣੀ ਬੁਣਾਈ ਸ਼ੁਰੂ ਕਰ ਲਵਾਂਗੇ ਜਿਸ ਤਰ੍ਹਾਂ ਦੀ ਵੀ ਆਪਾਂ ਬਣਾਉਣੀ। ਦੇਖੋ, ਠੀਕ ਹੈ। ਹੈਲਪ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.